ਪਿਆਰ ਭਰੀ ਸਤਿ ਸ੍ਰੀ ਅਕਾਲ। ਫੇਸਬੁੱਕ YouTube ਵਾਲਿਓ, ਕਿਸੇ ਨੇ ਐਡ ਲਾਉਣੀ ਤਾਂ ਵਾਲੇ ਪਾਸੇ ਆਪਣਾ ਨੰਬਰ ਚੱਲੀ ਜਾਂਦਾ ਪੋਸਟਰ ਦੇ ਉੱਤੇ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। ਤੇ ਆਪਣਾ ਫੇਸਬੁੱਕ ਤੇ ਵੀ ਪੇਜ ਆ, ਕਿਸੇ ਨੇ AULAKH VLOG channel, ਉਹਦੇ 'ਤੇ ਜਾ ਕੇ ਵੀ ਫੋਲੋ ਕਰੋ ਆਪਾਂ ਨੂੰ ਤੇ ਸ਼ੇਅਰ ਕਰੋ। ਨਾਲੇ ਵੀਰੇ ਲਾਇਕ ਕਰ ਦਿਆ ਕਰੋ ਵੀਡੀਓ ਨੂੰ। ਤੇ ਆਪਾਂ ਲੈ ਕੇ ਪੰਜ ਤੋਂ ਛੇ ਚੀਜ਼ਾਂ, ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ। ਤੇ ਤੇਰਾਂ ਸੱਤ ਦਾ ਟਰਾਲਾ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ। ਮੱਛੀ ਹੁੱਕ 'ਚ ਟਰਾਲਾ, ਦਸ ਨੜੀ ਹੱਬ, ਦਸ ਇੰਚੀ ਗੱਟ ਹੈ ਇਹਦਾ ਟਰਾਲੇ ਦਾ ਤੇ ਬੈੱਡ ਸ਼ੈੱਡ ਨਾਲ ਆ, ਫਰਸ਼ ਪੂਰੀ ਸਾਫ਼, ਕਿਤੋਂ ਗਲਿਆ ਛਲਿਆ ਨਹੀਂ। ਤਿੰਨ ਚਾਰ ਕੁ ਸਾਲ ਹੋਏ ਬਣੇ ਨੂੰ ਟਰਾਲੇ ਨੂੰ ਤੇ ਬਹੁਤ ਵਧੀਆ ਟਰਾਲਾ, ਕੋਕਾ ਪੀਸ ਆ। ਤੇ ਰੇਟ ਹੈਗਾ ਡੇਢ ਲੱਖ ਰੁਪਈਆ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਹੈਵੀ ਤੋਂ ਭਾਰਾ ਟਰਾਲਾ ਬਣਿਆ ਤੇ ਅਗਲੇ ਪਾਸੇ ਸਾਰਾ ਕੁਝ ਸਮਾਨ ਲੱਗਿਆ ਇਹਦੇ ਟਰਾਲੇ ਦੇ ਨਾਲ। ਮੱਛੀ ਹੁੱਕ 'ਚ ਟਰਾਲਾ ਤੇ ਬਹੁਤ ਵਧੀਆ ਟਰਾਲਾ, ਤੇ ਕਿਸੇ ਵੀਰ ਭਾਈ ਨੇ ਲੈਣਾ ਵੀ ਨਾਲ ਸੰਪਰਕ ਕਰ ਸਕਦੇ। ਤੇਰਾਂ ਫੁੱਟਾ ਲੰਮਾ ਤੇ ਸੱਤ ਫੁੱਟ ਚੌੜਾ ਤੇ ਕੋਕਾ ਵੀ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ, ਬਹੁਤ ਸੋਹਣਾ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਵੀ ਨਾਲ ਸੰਪਰਕ ਕਰ ਲਓ, ਕੋਕਾ ਪੀ ਟਰਾਲਾ ਤੇ ਰੇਟ ਹੈਗਾ ਡੇਢ ਲੱਖ, ਮੌਕੇ 'ਤੇ ਮਾਣ ਤਾਣ ਕਰ ਦੂ ਫੁੱਲ ਵੀਰ। ਕਿਸੇ ਵੀਰ ਭਾਈ ਨੇ ਲੈਣਾ ਵੀ ਵੀਰ ਨਾਲ ਸੰਪਰਕ ਕਰ ਸਕਦੇ ਆ। ਚਾਰ ਤੋਂ ਪੰਜ ਇੰਚੀ ਟਰਾਲਾ, ਚਾਰ ਇੰਚੀ ਥੱਲੇ ਵਾਲੇ ਬੱਤੇ ਇਹਦੇ। ਵੀਰ ਕੋ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰੇ ਸਿਰੇ ਤਾਈਂ। ਤੂੜੀ ਵਾਲਾ ਰੀਪਰ ਆ ਤੇ ਮਸ਼ੀਨ ਵੀ ਕਹਿੰਦੇ, ਕਈ ਪਿੰਡਾਂ 'ਚ ਰੀਪਰ ਕਹਿੰਦੇ। ਬਹੁਤ ਵਧੀਆ ਜਗਤਜੀਤ ਦੀ ਮਸ਼ੀਨ ਆ, ਦੋ ਹਜ਼ਾਰ ਇੱਕੀ ਮਾਡਲ ਆ, ਪੂਰੀ ਵਧੀਆ ਮਸ਼ੀਨ ਆ। ਕਿਸੇ ਵੀਰ ਭਾਈ ਨੇ ਲੈਣੀ ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਕਿਤੋਂ ਗਲੀ ਛਲੀ ਨਹੀਂ, ਜਮਾਂ ਨਵੇਂ ਵਰਗੀ ਪਈ ਆ, ਸ਼ੀਸ਼ੇ ਵਾਂਗੂ ਚਲਕਦੀ ਆ, ਕੁਆਲਿਟੀ ਦਾ ਰੰਗ ਹੋਇਆ ਵਾ ਤੇ ਸਾਰੇ ਕੋਲ ਨਵੀਂ ਆ, ਨੀਰਾ ਮਸ਼ੀਨ ਆ। ਕਿਤੋਂ ਪੇਂਟ ਸ਼ੇਂਟ ਨਹੀਂ ਲੱਗਾ। ਕਈ ਬੰਦੇ ਪੇਂਟ ਸ਼ੇਂਟ ਥੋੜ੍ਹੀ ਦੇਰ ਕਰ ਦਿੰਦੇ ਆ, ਤਾਂ ਜਮਾਂ ਪੇਂਟ ਨਹੀਂ ਹੋਇਆ, ਅੰਦਰ ਖੜ੍ਹੀ ਰਿਹਾ ਮਸ਼ੀਨ। ਦੋ ਹਜ਼ਾਰ ਇੱਕੀ ਮਾਡਲ, ਕਿਸੇ ਵੀਰ ਭਾਈ ਨੇ ਲੈਣੀ ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਕੋਕਾ ਪੀਸ ਮਸ਼ੀਨ ਆ, ਵਧੀਆ ਚੱਲਦੀ ਆ ਤੇ ਪ੍ਰੀਤ ਟਰੈਕਟਰ 'ਤੇ ਚੱਲਦੀ ਆ। ਇਹ ਕਿਹੜੀ ਇੰਡੋ ਫਾਰਮ ਆ, ਉਹ ਖੜ੍ਹਾ ਮੂਹਰੇ, ਉਹਦੇ 'ਤੇ ਚੱਲੀ ਵੀ ਆ ਇਹ ਮਸ਼ੀਨ। ਤੇ ਰੇਟ ਹੈਗਾ ਢਾਈ ਲੱਖ ਰੁਪਈਆ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਆਪੇ ਹੀ ਕੋਈ ਡਲਾ ਛਲਾ ਆ ਜੇ, ਕੋਈ ਤਾਂ ਚੜ੍ਹ ਜੇ, ਆਪੇ ਨਿਕਲਦਾ। ਸਾਰੀ ਨਵੇਂ ਮਾਡਲ 'ਚ ਮਸ਼ੀਨ ਆ, ਦੋ ਹਜ਼ਾਰ ਇੱਕੀ ਮਾਡਲ ਜਗਤਜੀਤ ਦੀ ਮਸ਼ੀਨ ਹੈ। ਕਿਸੇ ਵੀਰ ਭਾਈ ਨੇ ਲੈਣੀ ਵੀਰ ਨਾਲ ਸੰਪਰਕ ਕਰ ਸਕਦੇ। ਵੀਰ ਕੋਲ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ। ਤੇ ਰੇਟ ਹੈਗਾ ਇਹਦਾ ਢਾਈ ਲੱਖ। ਉੱਨੀ ਸੌ ਤਰਾਨਵੇਂ ਮਾਡਲ, ਨੱਬੇ ਤੇ ਤਿੰਨ, ਨੱਬੇ ਤੇ ਤਿੰਨ ਮਾਡਲ ਉੱਨੀ ਸੌ, ਤੇ ਕਿਸੇ ਵੀਰ ਭਾਈ ਨੇ ਲੈਣੀ ਟਰੈਕਟਰ ਨੂੰ ਵੀਰ ਨਾਲ ਸੰਪਰਕ ਕਰ ਸਕਦੇ ਆ। ਦੋ ਸੌ ਪੈਂਹਠ ਡੀ ਆਈ ਟਰੈਕਟਰ ਆ, ਇੰਜਣ ਗੇਅਰ ਦਾ ਪੂਰਾ ਓਕੇ ਆ, ਏਰੀਆ ਲੁਧਿਆਣਾ। ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਲਓ।
ਚਾਲੀ ਤੋਂ ਪੰਤਾਲੀ ਪੈਸੇ ਟਾਇਰ ਆ ਟਰੈਕਟਰ ਦੇ, ਇੰਜਣ ਗੇਅਰ ਦਾ ਪੂਰਾ ਓਕੇ ਆ, ਨੀਰ ਵਾਲੀ ਟਰੈਕਟਰ ਆ, ਕਿਤੋਂ ਪੇਂਟ ਸ਼ੇਡ ਨਹੀਂ ਹੋਇਆ, ਬਹੁਤ ਘੱਟ ਰੇਟ ਚੱਲਿਆ ਵਾ। ਰੇਟ ਹੈਗਾ ਇੱਕ ਲੱਖ ਤੀਹ ਹਜ਼ਾਰ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਇੰਜਣ ਗੇਅਰ ਦਾ ਪੂਰਾ ਓਕੇ, ਛਤਰੀ ਛਤਰੀ ਵਧੀਆ ਲੱਗੀ ਵੀ ਹੈ ਟਰੈਕਟਰ ਨੂੰ, ਬੈਂਪਰ ਸ਼ੈਂਪਰ ਲੱਗਾ, ਲਾਈਟਾਂ ਸ਼ਾਈਟਾਂ ਲੱਗੀਆਂ, ਟਰੈਕਟਰ ਪੂਰਾ ਵਧੀਆ। ਉੱਨੀ ਸੌ ਤਰਾਨਵੇਂ ਮਾਡਲ ਆ, ਇੰਜਣ ਗੇਅਰ ਦਾ ਪੂਰਾ ਓਕੇ ਆ। ਨੱਬੇ ਤੇ ਤਿੰਨ ਬਾਨਵੇਂ ਤਰਾਨਵੇਂ ਤੇ ਰੇਟ ਹੈਗਾ ਇੱਕ ਲੱਖ ਤੀਹ ਹਜ਼ਾਰ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਲਓ। ਤੇ ਵਧੀਆ ਟਰੈਕਟਰ ਆ, ਉਹ ਲਿੰਕਾਂ ਸ਼ਿੰਕਾਂ ਨਵੀਆਂ ਪਾਈਆਂ ਹੋਈਆਂ, ਟਰੈਕਟਰ ਦਾ ਕੰਮ ਸਾਰਾ ਹੋਇਆ ਵਾ। ਕਿਸੇ ਵੀਰ ਭਾਈ ਨੇ ਲੈਣਾ ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਣਾ ਸਕਰੀਨ ਤੇ, ਵੀਰ ਨਾਲ ਸੰਪਰਕ। ਮਸ਼ੀਨ ਤੂੜੀ ਵਾਲਾ ਰੀਪਰ ਬਹੁਤ ਵਧੀਆ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ। ਦੋ ਹਜ਼ਾਰ ਗਿਆਰਾਂ ਮਾਡਲ ਆ, ਬਹੁਤ ਕੋਕਾ ਪੀਸ ਰੀਪਰ ਆ ਤੇ ਰੇਟ ਤੋਂ ਨਹੀਂ ਫੋਨ ਤੇ ਕਰ ਸਕਦੇ, ਰੇਟ ਦੱਸਿਆ ਨਹੀਂ ਵੀਰ ਨੇ। ਤੇ ਬਹੁਤ ਵਧੀਆ ਰੀਪਰ ਆ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਲਓ। ਮਾਲਕ ਵੀ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਕਿਤੇ ਕੋਕਾ ਪੀਸ ਰੀਪਰ ਆ ਤੂੜੀ ਵਾਲਾ, ਮਸ਼ੀਨ ਵੀ ਕਹਿੰਦੇ, ਕਈ ਬੰਦੇ ਰੀਪਰ ਕਹਿੰਦੇ। ਬਹੁਤ ਵਧੀਆ ਜੈਕਸ ਮੈਂ ਕੇ ਐਸ ਰੀਪਰ ਆ ਤੇ ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ ਤੇ ਜਾਂਦਾ ਮੈਂ ਸੜਕ ਦੇ ਮਗਰ ਪਾਇਆ ਤੇ ਕੋਕਾ ਪੀਸ ਰੀਪਰ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ। ਕਿਤੋਂ ਗਲਿਆ ਛਲਿਆ ਨਹੀਂ ਤੇ ਬਹੁਤ ਵਧੀਆ ਰੀਪਰ ਆ। ਆਹ ਨੰਬਰ ਪਲੇਟ ਆ, ਪੜ੍ਹ ਸਕਦੇ ਆ ਕਿਹੜਾ ਮਾਡਲ ਛੱਡ ਲਾ। ਕੋਕਾ ਪੀਸ ਰੀਪਰ, ਕਿਤੋਂ ਗਲਿਆ ਛਲਿਆ ਨਹੀਂ, ਕੋਕਾ ਪੀਸ। ਰੇਟ ਨਹੀਂ ਦੱਸਿਆ, ਰੇਟ ਤੋਂ ਨਹੀਂ ਫੋਨ ਤੇ ਕਰ ਸਕਦੇ। ਪੱਤੀਆਂ ਛੱਤੀਆਂ ਨਵੀਆਂ ਪਈਆਂ ਤੇ ਫੁੱਲ ਰਿਪੇਅਰ ਹੋਈ ਵੀ ਹੈ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਰਿਪੇਅਰ ਨਹੀਂ ਭਾਲਦਾ ਰੀਪਰ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ। ਟਰੈਕਟਰ ਵਾਲੀ ਕਿਰਪੈਨ ਦੋ ਹਜ਼ਾਰ ਤੇਰਾਂ ਮਾਡਲ ਆ, ਕਿਸੇ ਵੀਰ ਭਾਈ ਨੇ ਲੈਣੀ ਵੀ ਨਾਲ ਸੰਪਰਕ ਕਰ ਸਕਦੇ ਆ। ਟਰੈਕਟਰ ਸੱਤ ਮਾਡਲ ਆ, ਜੌਂਡੀਅਰ ਤਰਵੰਜਾ ਦਸ ਸੈੱਟ ਹੀ ਆ, ਕਿਸੇ ਵੀਰ ਭਾਈ ਨੇ ਲੈਣਾ ਵੀ ਨਾਲ ਸੰਪਰਕ ਕਰ ਸਕਦੇ ਆ। ਕਿਰਪੈਨ ਤੇਰਾਂ ਮਾਡਲ ਆ ਤੇ ਟਰੈਕਟਰ ਸੱਤ ਮਾਡਲ ਆ ਤੇ ਇੰਜਣ ਗੇਅਰ ਦਾ ਪੂਰਾ ਓਕੇ, ਕੰਮ ਹੋਇਆ ਵਾ, ਡੈਕ ਛਿੱਕ ਲੱਗਿਆ ਵਾ, ਸਭ ਕੁਝ ਨਾਲ ਹੀ ਦੇਣਾ, ਬਣਿਆ ਤਣਿਆ ਸੈੱਟ ਹੀ ਦੇਣਾ ਤੇ ਪ੍ਰੈਸ਼ਰ ਮਸ਼ੀਨ ਆ ਤੇ ਕਿਸੇ ਵੀਰ ਭਾਈ ਨੇ ਲੈਣੀ ਵੀ ਨਾਲ ਸੰਪਰਕ ਕਰ ਸਕਦੇ ਆ। ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਨੌ ਲੱਖ ਤੇ ਤੀਹ ਹਜ਼ਾਰ ਰੁਪਈਆ ਮੰਗ ਕਰਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਸੈੱਟ ਵੇਚ ਰਹੇ ਆ ਵੀਰ ਤੇ ਪ੍ਰੈਸ਼ਰ ਵਾਲੀ ਟੈਂਕੀ ਨਾਲ ਲੱਗੀ ਵੀ ਆ ਤੇ ਪ੍ਰੈਸ਼ਰ ਵਾਲੀ ਟੈਂਕੀ ਵੀ ਲੱਗੀ ਵੀ ਆ ਨਾਲ ਤੇ ਬਹੁਤ ਵਧੀਆ ਸੈੱਟ ਹੀ ਆ। ਤੇ ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ। ਕਿਤੋਂ ਗਲੀ ਛਲੀ ਦੀ ਮਸ਼ੀਨ, ਟਰੈਕਟਰ ਵਧੀਆ, ਇੰਜਣ ਗੇਅਰ ਦਾ ਪੂਰਾ ਓਕੇ ਆ ਟਰੈਕਟਰ। ਕਿਸੇ ਵੀਰ ਭਾਈ ਨੇ ਲੈਣੀ ਆ ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਤੇ ਚਾਲੀ ਟਰੈਕਟਰ ਦੇ ਟਾਇਰ ਵੀ ਵਧੀਆ ਟਰੈਕਟਰ ਦੇ, ਕਿਸੇ ਆਵੇ ਲੋ ਟਾਇਰਾਂ ਦੀਆਂ ਫੋਟੋਆਂ ਵੇਖ ਸਕਦੇ ਆ। ਪੰਜਾਹ ਪੈਸੇ ਟਾਇਰ ਆ ਟਰੈਕਟਰ ਦੇ ਵੱਡੇ ਤੇ ਇੰਜਣ ਗੇਅਰ ਦਾ ਪੂਰਾ ਓਕੇ ਟਰੈਕਟਰ, ਤਰਵੰਜਾ ਦਾ ਟਰੈਕਟਰ ਆ, ਕੋਕਾ ਪੀਸ ਆ ਤੇ ਨੌ ਲੱਖ ਤੇ ਤੀਹ ਹਜ਼ਾਰ ਰੁਪਈਆ ਮੰਗ ਕਰਦੇ।
ਗਿਆਰਾਂ ਸਾਢੇ ਛੇ ਦਾ ਟਰਾਲਾ ਮਿੱਟੀ ਵਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ। ਬਹੁਤ ਵਧੀਆ ਟਰਾਲਾ, ਦਸ ਇੰਚੀ ਗਾਡਰ ਹੈ ਇਹਦੇ ਥੱਲੇ ਵਾਲੇ, ਪੰਜ ਇੰਚੀ ਹਿੱਸਾ ਥੱਲੇ ਵਾਲਾ, ਫੁੱਲ ਨਰੋਆ, ਕਿਤੋਂ ਗਲਿਆ ਛਲਿਆ ਨਹੀਂ, ਨਵੇਂ ਵਰਗਾ ਪਿਆ ਵਾ। ਪਾਸੇ ਸਾਈਡ ਤੋਂ ਵੇਖ ਸਕਦੇ ਆ। ਤੇ ਬਹੁਤ ਵਧੀਆ ਟਰਾਲਾ ਤੇ ਲੈਫਟ ਵਾਲਾ ਟਰਾਲਾ। ਰੇਟ ਤੋਂ ਨਹੀਂ ਫੋਨ ਤੇ ਕਰ ਸਕਦੇ, ਰੇਟ ਦੱਸਿਆ ਨਹੀਂ ਵੀਰ ਨੇ। ਕੋਕਾ ਪੀਸ ਟਰਾਲਾ ਮਿੱਟੀ ਵਾਲਾ ਤੇ ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ। ਸਾਰੀ ਜਾਣਕਾਰੀ ਜਿਹੜੀ ਫੋਨ ਲਾ ਕੇ ਲੈ ਸਕਦੇ ਆ, ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। ਰੇਟ ਤੋਂ ਨਹੀਂ ਫੋਨ ਤੇ ਕਰ ਸਕਦੇ ਆ। ਬੈੱਡ ਸ਼ੈੱਡ ਨਾਲ ਆ, ਫਰਸ਼ ਪੂਰੀ ਸਾਫ਼ ਆ ਤੇ ਅੱਠ ਲੜੀ ਹੱਬ ਆ ਇਹਦੀ ਤੇ ਦਸ ਇੰਚੀ ਗਾਟਾ ਤੇ ਟਰੈਕਟਰ ਪੂਰਾ ਵਧੀਆ ਟਰਾਲਾ ਤੇ ਮਿੱਟੀ ਵਾਲਾ ਕੋਕਾ ਪੀਸ ਤੇ ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ। ਸਾਰੀ ਜਾਣਕਾਰੀ ਜਿਹੜੀ ਫੋਨ ਲਾ ਕੇ ਲੈ ਸਕਦੇ ਆ। ਪੂਰਾ ਸੋਹਣਾ ਟਰਾਲਾ ਤੇ ਵਧੀਆ ਮਸ਼ੀਨ ਆ ਤੇ ਕੋਕਾ ਪੀਸ ਆ। ਵੀਰੇ ਮਸ਼ੀਨ ਆ, ਨਰਮਾ ਬੀਜਦੀ ਆ ਤੇ ਗਵਾਰਾ ਬੀਜਦੀ ਆ, ਕਈ ਕੁਛ ਬੀਜਦੀ ਆ ਇਹ। ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ ਆ। ਤੇ ਆਪਦੇ ਨਰਮਾ, ਗਵਾਰਾ, ਕਿਹੜੀ ਚੀਜ਼ ਮਰਜ਼ੀ ਬੀਜ ਸਕਦੇ ਆ। ਪੂਰੀਆਂ ਵੱਡੀਆਂ ਫਾਲੀਆਂ ਪੈਂਦੀਆਂ ਇਹਨਾਂ ਦੇ ਤੇ ਇਹ ਹਲ ਚੌੜੇ ਭੀੜੇ ਵੀ ਹੋ ਸਕਦੇ ਆ। ਉੱਤੇ ਪੋਲ ਲਾਏ ਵੀ ਆ ਤੇ ਕੱਲੀ ਕੱਲੀ ਵੀਰ ਤੇ ਫੋਟੋ ਪਾਈ ਆ। ਬੋਗੀਆਂ ਵਾਲੀ ਮਸ਼ੀਨ ਆ, ਕਿਵੇਂ ਪੁਰਾਣੇ ਰਿਵਾਜ 'ਚ ਹੁੰਦੀ ਸੀ ਉਹ ਮਸ਼ੀਨ ਆ। ਤੇ ਇਹਦਾ ਰੇਟ ਹੈਗਾ ਖਣੀ ਤੀਹ ਹਜ਼ਾਰ ਰੁਪਈਆ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਜੇ ਕਿਸੇ ਵੀਰ ਭਾਈ ਨੇ ਲੈਣੀ ਵੀ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀ ਇਹਦਾ ਨੰਬਰ ਉੱਤੇ ਚੱਲੀ ਜਾਂਦਾ ਸਕਰੀਨ 'ਤੇ, ਸਾਰੀ ਜਾਣਕਾਰੀ ਜਿਹੜੀ ਫੋਨ ਲਾ ਕੇ ਲੈ ਸਕਦੇ ਆ। ਕੱਲੀ ਕੱਲੀ ਵੀਰ ਨੇ ਫੋਟੋ ਪਾਈ ਹੈ। ਬਹੁਤ ਸੋਹਣੀ ਮਸ਼ੀਨ ਆ, ਸਾਰਾ ਕੰਮ ਹੀ ਕਰਦੀ ਆ, ਆਲੂ ਸ਼ਾਲੂ, ਮੱਕੀ ਸ਼ੱਕੀ ਸਭ ਕੁਛ ਬੀਜਦੀ ਹੈ ਇਹ। ਕਿਸੇ ਵੀਰ ਭਾਈ ਨੇ ਲੈਣੀ ਵੀ ਨਾਲ ਸੰਪਰਕ ਕਰ ਸਕਦੇ ਆ। ਤੇ ਸਾਰਾ ਸਿਸਟਮ ਹੀ ਲੱਗ ਜਾਂਦਾ, ਬੈੱਡ ਵੀ ਬਣ ਜਾਂਦੇ ਆ ਤੇ ਸਾਰਾ ਕੁਛ ਖੁੱਲ੍ਹ ਕੇ ਨਾਲ ਲੱਗ ਜਾਂਦਾ। ਫੋਰ ਟਰੈਕਟਰ ਆ, ਉੱਨੀ ਸੌ ਬਾਨਵੇਂ ਮਾਡਲ ਆ, ਇੰਜਣ ਗੇਅਰ ਦਾ ਓਕੇ ਆ। ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਬਹੁਤ ਵਧੀਆ ਟਰੈਕਟਰ, ਇੰਜਣ ਗੇਅਰ ਦਾ ਪੂਰਾ ਓਕੇ ਆ। ਉੱਨੀ ਸੌ ਬਾਨਵੇਂ ਮਾਡਲ ਆ, ਨੱਬੇ ਦੇ ਦੋ ਤੇ ਬਹੁਤ ਵਧੀਆ ਟਰੈਕਟਰ ਆ, ਕੋਕਾ ਪੀਸ। ਟਾਇਰ ਸੱਤਰ ਤੋਂ ਪਝੱਤਰ ਪੈਸੇ ਟਰੈਕਟਰ ਦੇ ਮਗਰਲੇ ਤੇ ਮੂਹਰਲੇ ਨਵੇਂ ਵਰਗੇ ਪਏ ਆ, ਪੱਕੇ ਟਾਇਰ ਆ। ਤੇ ਇੱਕ ਲੱਖ ਤੀਹ ਹਜ਼ਾਰ ਰੁਪਈਆ ਮੰਗ ਕਰਦੇ ਆ, ਏਰੀਆ ਲੁਧਿਆਣਾ ਟਰੈਕਟਰ ਵਾਲਿਆਂ ਦਾ। ਤੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ। ਲਾਈਟਾਂ ਸ਼ਾਈਟਾਂ ਸਭ ਕੁਝ ਨਵਾਂ ਲੱਗੀਆਂ, ਇੰਜਣ ਗੇਅਰ ਤਾਂ ਪੂਰਾ ਓਕੇ ਆ, ਕੰਮ ਹੋਇਆ ਵਾ, ਗੱਡ ਕੇ ਵਾਹਿਆ ਵੀਰਾਂ ਨੇ। ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ ਆ। ਬਹੁਤ ਵਧੀਆ ਟਰੈਕਟਰ ਆ, ਮਰਗਾੜ ਸ਼ਕਾੜ ਚੰਗੇ ਹਾਲਤ ਦੇ ਪਏ, ਕਿਤੋਂ ਗਲੇ ਛਲੇ ਨਹੀਂ ਤੇ ਨੀਰਾ ਹੀ ਰੰਗ ਆ, ਨਾਲ ਦਾ ਰੰਗ ਆ, ਕਿਤੋਂ ਪੇਂਟ ਸ਼ੇਂਟ ਨਹੀਂ ਹੋਇਆ ਟਰੈਕਟਰ। ਛਤਰੀ ਛਤਰੀ ਲੱਗੀ ਵੀ ਹੈ। ਬਹੁਤ ਵਧੀਆ ਟਰੈਕਟਰ ਆ ਤੇ ਇੱਕ ਲੱਖ ਤੀਹ ਹਜ਼ਾਰ ਰੁਪਈਆ ਮੰਗ ਆ, ਮੌਕੇ 'ਤੇ ਫੁੱਲ ਮਾਣ ਤਾਣ ਕਰ ਦੇਣਗੇ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਦਿਓ। ਤੇ ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰਿਓ, ਭਰਾ ਬਣ ਕੇ ਸ਼ੇਅਰ ਕਰ ਦਿਆ ਕਰੋ, ਤੁਹਾਡੇ ਭਰਾਵਾਂ ਦੇ ਸਿਰ 'ਤੇ ਚੱਲਣੀ ਆ।